ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਜਿਵੇਂ ਸਾਡੀ ਫੈਸਿਲਿਟੀਜ਼ ਵੱਧ ਗਈਆਂ ਨੇ, ਬਿਮਾਰੀਆਂ ਵੀ ਉਸੇ ਹਿਸਾਬ ਨਾਲ ਵੱਧ ਗਈਆਂ ਨੇ, ਹੈਨਾ? ਮੰਨਦੇ ਹੋ ਨਾ ਇਸ ਗੱਲ ਨੂੰ? ਤਾਂ ਮੰਨ ਲਓ ਅੱਜ ਅਸੀਂ ਗੱਲ ਕਰੀਏ ਗੈਸ ਚੁੱਲ੍ਹੇ ਦੀ। ਪੁਰਾਣੇ ਜ਼ਮਾਨੇ ਵਿੱਚ ਵਧੀਆ ਹੁੰਦੇ ਸੀਗੇ। ਗੈਸ ਚੁੱਲ੍ਹਾ ਜਸਟ ਸਿਰਫ ਚਾਹ ਬਣਾਉਣ ਵਾਸਤੇ ਹੁੰਦਾ ਸੀਗਾ। ਮਤਲਬ ਸਾਡੇ ਬਚਪਨ ਦੀ ਮੈਂ ਤੁਹਾਨੂੰ ਗੱਲ ਦੱਸ ਰਹੀ ਹਾਂ, ਜਦੋਂ ਅਸੀਂ ਛੋਟੇ ਸੀ ਨਾ, ਗੈਸ ਸਾਡੇ ਵੀ ਹੁੰਦਾ ਸੀਗਾ ਗੈਸ ਚੁੱਲ੍ਹਾ, ਬਟ ਜ਼ਿਆਦਾਤਰ ਕੰਮ ਸਾਡਾ ਚੁੱਲ੍ਹਿਆਂ ਤੇ ਹੁੰਦਾ ਸੀਗਾ, ਜਿਹਦੇ ਵਿੱਚ ਲੱਕੜੀਆਂ ਲਗਾਈਆਂ ਜਾਂਦੀਆਂ ਸੀਗੀਆਂ। ਸਾਰਾ ਕੰਮ ਸਾਡਾ ਚੁੱਲ੍ਹੇ ਤੇ ਹੋਣਾ, ਰੋਟੀ ਚੁੱਲ੍ਹੇ ਤੇ ਬਣਾਉਣੀ, ਸਬਜ਼ੀ ਚੁੱਲ੍ਹੇ ਤੇ ਬਣਾਉਣੀ, ਪਾਣੀ ਵਗੈਰਾ ਚੁੱਲ੍ਹਿਆਂ ਤੇ ਗਰਮ ਹੁੰਦਾ ਸੀਗਾ, ਦੁੱਧ ਚੁੱਲ੍ਹਿਆਂ ਤੇ ਗਰਮ ਹੁੰਦਾ ਸੀਗਾ। ਮਤਲਬ ਦੁੱਧ ਕੱਢ ਕੱਢ ਕੇ ਜਿਹੜਾ ਚੁੱਲ੍ਹਿਆਂ ਤੇ ਰਿੱਝਦਾ ਹੈ ਨਾ, ਉਹਦੀ ਵੱਖਰਾ ਹੀ ਸਵਾਦ ਹੈ। ਤੇ ਗੈਸ ਹੁੰਦਾ ਸੀਗਾ ਸਿਰਫ ਚਾਹ ਬਣਾਉਣ ਵਾਸਤੇ। ਤੇ ਬਟ ਅੱਜ ਦੇ ਟਾਈਮ ਵਿੱਚ ਇੰਨੀਆਂ ਜ਼ਿਆਦਾ ਬਿਮਾਰੀਆਂ ਕਿਉਂ ਆ ਗਈਆਂ? ਕਿਉਂਕਿ ਇੱਕ ਤਾਂ ਮੇਨ ਰੀਜ਼ਨ ਹੈ ਜੀ ਗੈਸ ਚੁੱਲ੍ਹਾ। ਜਿਹੜੀ ਰੋਟੀ ਅਸੀਂ ਮਤਲਬ ਚੁੱਲ੍ਹਿਆਂ ਤੇ ਪਹਿਲਾਂ ਖਾਂਦੇ ਹੁੰਦੇ ਸੀਗੇ, ਸਾਡੇ ਸਿਆਣੇ ਬਜ਼ੁਰਗ ਚੁੱਲ੍ਹਿਆਂ ਤੇ ਹੀ ਖਾਂਦੇ ਸੀਗੇ ਤੇ ਇੰਨੇ ਜ਼ਿਆਦਾ ਬਿਮਾਰ ਨਹੀਂ ਹੁੰਦੇ ਸੀਗੇ ਉਹ। 90-90 ਸਾਲ, 100-100 ਸਾਲ ਉਹਨਾਂ ਦੀਆਂ ਉਮਰਾਂ ਹੁੰਦੀਆਂ ਸੀਗੀਆਂ। ਉਹਨਾਂ ਨੇ ਚੁੱਲ੍ਹੇ ਦਾ ਰੜਦਾ ਰੜਦਾ ਫੁਲਕਾ ਖਾਣਾ, ਹੈਨਾ? ਤੇ ਹੁਣ ਜਿਵੇਂ ਆਹ ਦੇਖ ਲਓ, ਗੈਸ ਚੁੱਲ੍ਹੇ ਤੇ ਅਸੀਂ ਰੋਟੀ ਰਾੜ ਕੇ ਖਾਂਦੇ ਆ, ਇਹ ਵੀ ਤਾਂ ਬਿਮਾਰੀ ਦਾ ਘਰ ਹੈ। ਇਹ ਗੈਸ ਕਿੰਨੇ ਗੰਦ ਨਾਲ ਬਣਾਈ ਜਾਂਦੀ ਹੈ ਨਾ, ਇਹ ਤਾਂ ਤੁਹਾਨੂੰ ਪਤਾ ਹੀ ਹੋਣਾ। ਤੇ ਉਹਦੇ ਉੱਪਰ ਅਸੀਂ ਫੁਲਕਾ ਰਾੜ ਕੇ ਖਾਂਦੇ ਆ, ਤਾਂ ਇਹ ਵੀ ਖਤਰਨਾਕ ਚੀਜ਼ ਹੀ ਹੈ। ਅਗਰ ਤੁਸੀਂ ਇਸ ਤੇ ਥੋੜੀ ਜਿਹੀ ਰੋਕਥਾਮ ਕਰਨਾ ਚਾਹੁੰਦੇ ਹੋ, ਤਾਂ ਜਿਹੜੀ ਤੁਸੀਂ ਰੋਟੀ ਬਣਾਉਂਦੇ ਹੋ ਉਹਨੂੰ ਤਵੇ ਤੇ ਸੇਕ ਲਿਆ ਕਰੋ, ਮੀਨਸ ਪੌਣੇ ਨਾਲ, ਕੱਪੜੇ ਨਾਲ ਤਵੇ ਤੇ ਪਕਾ ਕੇ ਫਿਰ ਖਾਇਆ ਕਰੋ, ਉਹਨੂੰ ਗੈਸ ਤੇ ਨਾ ਉਹਨੂੰ ਬਣਾਇਆ ਕਰੋ। ਮੀਨਸ ਜਿਹੜਾ ਅਸੀਂ ਡਾਇਰੈਕਟ ਗੈਸ ਤੇ ਭੁੰਨਦੇ ਆ ਨਾ ਚੀਜ਼ ਕੋਈ ਵੀ, ਉਹ ਸਾਡੇ ਵਾਸਤੇ ਖਤਰਨਾਕ ਹੀ ਹੈ। ਸ਼ੁਰੂ ਸ਼ੁਰੂ 'ਚ ਸਾਨੂੰ ਪਤਾ ਨਹੀਂ ਲੱਗਦਾ, ਬਟ ਜਿਵੇਂ ਅਸੀਂ ਹੌਲੀ ਹੌਲੀ ਫਿਰ ਖਾਂਦੇ ਆ ਨਾ, ਉਹ ਜ਼ਹਿਰ ਸਾਡੇ ਅੰਦਰ ਜਾਂਦਾ ਏ ਤੇ ਹੌਲੀ ਹੌਲੀ ਹੀ ਛੋਟੀਆਂ ਬਿਮਾਰੀਆਂ ਵੱਡੀਆਂ ਬਿਮਾਰੀਆਂ ਦਾ ਰੂਪ ਧਾਰਨ ਕਰਦੀਆਂ ਏ, ਹੈਨਾ? ਤਾਂ ਅਸੀਂ ਤਾਂ ਚਲੋ ਆਪਣੇ ਜ਼ਮਾਨੇ ਵਿੱਚੋਂ ਆਏ ਵੇ ਜਿੱਥੇ ਚੁੱਲ੍ਹਿਆਂ ਤੇ ਕੰਮ ਹੁੰਦਾ ਸੀਗਾ ਜ਼ਿਆਦਾ ਤੇ ਅਸੀਂ ਬੜਾ ਕੰਮ ਕੀਤਾ ਵਾ ਆਪਣੇ ਟਾਈਮ 'ਚ। ਅੱਜ ਕੱਲ੍ਹ ਦੇ ਬੱਚਿਆਂ ਨੇ ਤਾਂ ਸੁਆਹ ਨਹੀਂ ਕੰਮ ਕਰਨਾ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਬਹੁਤ ਜ਼ਿਆਦਾ ਸੋਹਲ ਜਿਹੇ ਹੋ ਗਏ ਵੇ ਨਾ, ਉਹ ਜ਼ਿਆਦਾਤਰ ਫੋਨਾਂ ਨੇ ਪੱਟਦੇ ਵੇ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ, ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਚੈਨਲ Punjabi Vloggar Simar ਨੂੰ ਸਬਸਕ੍ਰਾਈਬ ਕਰੋ ਜੀ। ਤਾਂ ਚਲੋ ਹੁਣ ਅਸੀਂ ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।